ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਦੋਸਤੋ ਤੋਤੇ ਦਾ ਅੱਜ ਹੈਗਾ ਤੀਸਰਾ ਦਿਨ ਤੇ ਕੱਲ ਇੱਕ ਪਰਸੋਂ ਦੋ ਦਿਨ ਨੂੰ ਮਤਲਬ ਦਾਲਾਂ ਦੂਲਾਂ ਜਾਂ ਮਤਲਬ ਕੁੱਟ ਕੇ ਨਾ ਬੇਸਣ ਦੀ ਫੀਡਿੰਗ ਕਰਾਈ ਆ। ਤੇ ਰਾਤੀ ਮੈਂ ਲੈ ਕੇ ਆਇਆ ਸੀ ਇਹਦੇ ਲਈ ਤੂਤੀਆਂ, ਤੇ ਹੁਣ ਇਹਨਾਂ ਦਿਨਾਂ ਦੇ ਵਿੱਚ ਤੂਤੀਆਂ ਚੱਲਦੀਆਂ ਆ, ਤੂਤੀਆਂ ਖਾਂਦੇ ਆ ਤੋਤੇ ਬਹੁਤ। ਆ ਦੇਖੋ ਮੂੰਹ ਅੱਡਦਾ ਨਹੀਂ, ਆ ਦੇਖੋ ਇਦਾਂ ਨੂੰ। ਆ ਦੇਖੋ ਦੋਸਤੋ, ਇਹ ਨਾ ਤੋਤੇ ਤੇ ਫੋਕਸ ਕਰੀ। ਇਹ ਦੋਸਤੋ ਆ ਦੇਖ ਲਓ, ਠੀਕ ਆ ਜੀ। ਤੇ ਖਾਂਬੇ ਦੇ ਨਿਕਲ ਆਏ ਆ, ਖਾਂਬੇ ਦੇ ਆ ਦੇਖੋ ਨਿਕਲਣੇ ਸ਼ੁਰੂ ਹੋ ਗਏ ਆ। ਤੇ ਪਾਣੀ ਪਾਣੀ ਦੋਸਤੋ ਜ਼ਰੂਰ ਇਹਨੂੰ ਪਿਆਉਣਾ ਆ। ਪਾਣੀ ਜਿੱਦਾਂ ਮੈਂ ਡਾਕਟਰ ਨਾਲ ਕੀਤੀ ਗੱਲ, ਉਹ ਕਹਿੰਦੇ ਵੀ ਪਾਣੀ ਦੀ ਇਹਨੂੰ ਕਮੀ ਨਾ ਆ ਜਾਵੇ, ਪਾਣੀ ਜ਼ਰੂਰ ਪਿਆਉਣਾ।